Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਉਹ ਵੀਡੀਓ ਦੇ ਵਿੱਚ ਗੱਲ ਕਰਾਂਗੇ ਮਾਤਾ ਮਸਾਣੀ ਦੀ ਕਾਟ ਬਾਰੇ। ਮਸਾਣੀ ਕਿਰਿਆ ਜਿਸ ਦੇ ਉੱਤੇ ਕੀਤੀ ਹੋਵੇ, ਉਹਦੀ ਕਾਟ ਕਿੱਦਾਂ ਕੀਤੀ ਜਾਂਦੀ ਹੈ, ਉਹਨੂੰ ਕਿੱਦਾਂ ਕੱਟਿਆ ਜਾਂਦਾ, ਮਸਾਣੀ ਨੂੰ ਲਾਹਣ ਦਾ ਤਰੀਕਾ ਦੱਸਾਂਗੇ। ਬੜਾ ਸੌਖਾ ਤੇ ਸਰਲ ਤਰੀਕਾ ਆ ਔਰ ਸਾਤਵਿਕ ਤਰੀਕਾ ਆ। ਇਹ ਕੋਈ ਤਰੀਕਾ ਕੋਈ ਵੱਡਾ, ਕੋਈ ਆਮ ਬੰਦਾ ਵੀ ਕਰ ਸਕਦਾ ਇਹਨੂੰ, ਕੋਈ ਇਹ 'ਚ ਕੋਈ ਖਰਚਾ ਨਹੀਂ ਆਉਣਾ। ਬਹੁਤ ਸੌਖਾ ਤੇ ਆਸਾਨ ਤਰੀਕਾ ਆ ਤੇ ਮਸਾਣੀ ਨੂੰ ਕੱਟਣ ਦਾ। ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਮਾਤਾ ਮਸਾਣੀ ਦੀ, ਮਸਾਣੀ ਦੀ ਕਾਟ ਬਾਰੇ ਕਿ ਮਸਾਣੀ ਨੂੰ ਕਿੱਦਾਂ ਕੱਟਿਆ ਜਾਂਦਾ ਹੈ। ਤਾਂ ਦੋਸਤੋ, ਮਸਾਣੀ ਇੱਕ ਐਸੀ ਕਿਰਿਆ ਆ ਜੋ ਸ਼ਮਸ਼ਾਨ ਦੇ ਵਿੱਚ ਕੀਤੀ ਜਾਂਦੀ ਹੈ। ਮਸਾਣ ਛੱਡੇ ਜਾਂਦੇ ਆ। ਮਸਾਣ ਜਿਹੜਾ ਆ, ਉਹ ਕਈ ਤਰੀਕਿਆਂ ਨਾਲ ਛੱਡਿਆ ਜਾਂਦਾ ਆ। ਕੋਈ ਚਿਤਾ ਦੀ ਭਸਮ ਲੈ ਕੇ ਉੱਥੇ ਮੰਤਰ ਪੜ੍ਹ ਕੇ ਕਿਸੇ ਦੇ ਘਰ ਸੁੱਟ ਦਿੰਦਾ ਤੇ ਉਹ ਮਸਾਣ ਕਿਰਿਆ ਉਹਨੂੰ ਕਹਿੰਦੇ ਆਪਾਂ, ਮਸਾਣ ਚੱਲ ਪਏ ਆ। ਜਾਂ ਫਿਰ ਕੋਈ ਕਿਸੇ ਨੂੰ ਜਿੱਦਾਂ ਕੋਈ ਮਰਿਆ ਇਨਸਾਨ ਹੋਵੇ, ਜਿੱਦਾਂ ਉਹਦੀ ਮੌਤ ਹੋਈ ਹੋਵੇ, ਉਹਨੂੰ ਵੱਸ ਵਿੱਚ ਕਰਕੇ ਉੱਤੋਂ ਕੰਮ ਲਿੱਤੇ ਜਾਂਦੇ ਆ, ਜਿੱਦਾਂ ਕੋਈ ਤਾਂਤਰਿਕ ਅੱਜ ਕੱਲ੍ਹ ਦੇ ਚੇਲੇ ਲੈਂਦੇ ਆ, ਤੇ ਉਹਨੂੰ ਆਪਾਂ ਮਸਾਣ ਕਿਰਿਆ ਕਹਿੰਦੇ ਆ, ਨਾ ਕਿ ਮਸਾਣੀ ਮਾਤਾ। ਮਾਤਾ ਮਸਾਣੀ ਇੱਕ ਅਲੱਗ ਚੀਜ਼ ਹੈ। ਜਿਹੜੀ ਮਾਤਾ ਮਸਾਣੀ ਹੈ, ਉਹ ਕਿਸੇ ਦਾ ਨੁਕਸਾਨ ਨਹੀਂ ਕਰਦੀ। ਤੇ ਜਿਹੜੀ ਮਸਾਣੀ ਕਿਰਿਆ ਆ, ਮਸਾਣ ਜਿਹਨੂੰ ਕਹਿੰਦੇ, ਮਸਾਣਾਂ ਦੇ ਵਿੱਚ ਜਿਹੜੇ ਭੂਤ ਪ੍ਰੇਤ ਹੁੰਦੇ ਆ, ਕੋਈ ਵੀ ਲਾ ਲਓ, ਭੂਤ ਪ੍ਰੇਤ, ਜਿੰਨ, ਖਬੀਜ਼, ਕੁਛ ਵੀ ਇੱਥੇ ਜਿਹੜੇ ਵੀ ਇੰਨੇ ਜੋ ਵੀ ਹੈਗੇ ਆ, ਉਹਨਾਂ ਨੂੰ ਆਪਾਂ ਮਸਾਣੀ ਕਿਰਿਆ ਕਹਿੰਦੇ ਆ ਵੀ ਇਹ ਮਸਾਣ ਤੋਂ ਚੱਲੀ ਹੋਈ ਚੀਜ਼ ਆ, ਵੀ ਇਹਨੂੰ ਮਸਾਣੀ ਆ। ਜਿੱਦਾਂ ਕੋਈ ਲੇਡੀਜ਼ ਹੋਵੇ, ਉਹਨੂੰ ਮਸਾਣੀ ਕਹਿ ਦਿੰਦੇ ਆ, ਬੰਦਾ ਹੋ ਗਿਆ ਵੀ ਤਾਂ ਮਸਾਣ ਕਹਿ ਦਿੰਦੇ ਆ। ਤਾਂ ਇਹਨੂੰ ਦੋ ਤਰੀਕੇ ਨਾਲ ਲੋਕੀ ਛੱਡਦੇ ਆ। ਕਈ ਵਾਰ ਮਸਾਣ ਖਿਲਾ ਵੀ ਦਿੰਦੇ ਆ। ਜਦੋਂ ਜਿਹੜੇ ਮਸਾਣ ਖਿਲਾਏ ਜਾਂਦੇ, ਉਹਨੂੰ ਮਸਾਣ ਕੱਢਣੇ ਬੜੇ ਫਿਰ ਉਹਨੂੰ ਟਾਈਮ ਬਹੁਤ ਲੱਗ ਜਾਂਦਾ, ਕਿਉਂ ਕਰਕੇ ਉਹ ਸਰੀਰ ਦੇ ਅੰਦਰ ਪ੍ਰਵੇਸ਼ ਕਰ ਜਾਂਦੇ ਆ। ਇਸ ਕਰਕੇ ਜਿਹੜੇ ਇਹ ਮਸਾਣ ਹੁੰਦੇ ਆ, ਇਹਨਾਂ ਨੂੰ ਸਰੀਰ ਦੀ ਤਾਂ ਪਹਿਲਾਂ ਹੀ ਲੋੜ ਹੁੰਦੀ ਹੈ। ਜਦੋਂ ਕਿਸੇ ਦੇ ਸਰੀਰ ਦੇ ਅੰਦਰ ਪਾ ਦਿੱਤੇ ਜਾਂਦੇ ਨੇ, ਫਿਰ ਤਾਂ ਉਹਨੂੰ ਕੱਟਣਾ ਬਹੁਤ ਮੁਸ਼ਕਿਲ ਹੋ ਜਾਂਦਾ। ਪਰ ਉਹਦੇ ਵਿੱਚ ਜਿਹੜਾ ਅੰਦਰਲੀ ਕਾਟ ਆ, ਉਹ ਤੁਹਾਨੂੰ ਮੈਂ ਫਿਰ ਦੱਸਾਂਗਾ। ਇਹ ਬਾਹਰਲੀ ਕਾਟ ਦੀ ਗੱਲ ਕਰਦੇ ਹਾਂ, ਜਿਹੜੀ ਬਾਹਰਲੀ ਕਾਟ ਕਿੱਦਾਂ ਕੱਟੀ ਜਾਂਦੀ ਹੈ। ਜੇ ਕਿਸੇ ਨੂੰ ਖਵਾਇਆ ਪਿਲਾਇਆ ਹੋਵੇ, ਉਹਦੀ ਕਾਟ ਅਲੱਗ ਹੈ, ਉਹਦੀ ਮੈਂ ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗਾ ਜ਼ਰੂਰ, ਜਿਹੜੀ ਖਿਲਾਏ ਪਿਲਾਏ ਦੀ ਕਾਟ ਦੀ। ਇਹ ਹੁਣ ਜਿਹੜੀ ਉੱਪਰੀ ਜਿਹੜੀ ਕਾਟ ਆ, ਕੋਈ ਘਰ ਦੇ ਵਿੱਚ ਹੋਵੇ ਜਾਂ ਕੋਈ ਸਰੀਰ ਦੇ ਉੱਤੇ ਲੱਗੀ ਹੋਵੇ, ਉਹਦੀ ਕਾਟ ਆ, ਖਿਲਾਏ ਵਾਲੀ ਦੀ ਕਾਟ ਨਹੀਂ। ਤੇ ਇਸ ਕਾਟ ਨੂੰ ਤੁਸੀਂ ਕਿੱਦਾਂ ਕਰਨਾ ਆ, ਬਹੁਤ ਸੌਖਾ ਤਰੀਕਾ ਤੁਹਾਨੂੰ ਮੈਂ ਦੱਸ ਦਿੰਦਾ। ਤੁਸੀਂ ਕਾਪੀ ਪੈਨ ਚੱਕ ਲਓ, ਨੋਟ ਕਰ ਲਓ ਕੱਲੀ ਕੱਲੀ ਚੀਜ਼ ਕਿੱਦਾਂ ਕਰਨੀ ਆ, ਤੇ ਤੁਹਾਨੂੰ ਕੋਈ ਉਹਦੇ ਵਿੱਚ ਵਿੰਗ ਵਲ ਨਹੀਂ ਹੈਗਾ। ਹਰ ਇੱਕ ਚੀਜ਼ ਤੁਹਾਨੂੰ ਕੱਲੀ ਕੱਲੀ ਸੌਖੀ ਤਰੀਕੇ ਨਾਲ ਸਮਝ ਜਾਣੀ ਹੈ ਤੁਸੀਂ। ਤੇ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ।
ਇੱਕ ਨਾਰੀਅਲ ਲੈਣਾ, ਨਾਰੀਅਲ ਲੈ ਕੇ ਉਹਨੂੰ ਤੋੜ ਲੈਣਾ, ਇੱਦਾਂ ਕੱਚਾ ਤੋੜ ਲੈਣਾ, ਅੱਧਾ ਤੋੜ ਲੈਣਾ, ਅੱਧਾ ਭਾਵੇਂ ਥੱਲੋਂ ਉਹਦਾ ਛਿਲਕਾ ਵੀ ਹੋਵੇ, ਕੋਈ ਚੱਕਰ ਨਹੀਂ, ਲੱਗਾ ਹੋਣ ਦੇ, ਜਿੱਦਾਂ ਜੁੱਟ ਹੁੰਦਾ, ਜੁੱਟ ਨਹੀਂ ਲੈਣਾ ਇੱਥੇ। ਦੂਜਾ ਪਾਣੀ ਵਾਲਾ ਨਾਰੀਅਲ ਲੈ ਕੇ ਉਹਦਾ ਪਾਣੀ ਕੱਢ ਕੇ ਇੱਦਾਂ ਤੋੜ ਲੈਣਾ, ਅੱਧਾ ਨਾਰੀਅਲ ਕਰ ਲੈਣਾ, ਦੋ ਟੋਟੇ ਕਰ ਲੈਣੇ ਉਹਦੇ ਨਾਰੀਅਲ ਦੇ, ਠੀਕ ਹੈ। ਉਹਨੂੰ ਦੋ ਟੋਟੇ ਕਰਨ ਤੋਂ ਬਾਅਦ ਜਿਹੜਾ ਅੱਧਾ ਨਾਰੀਅਲ ਆ ਉਹਦੇ ਵਿੱਚ ਤੁਸੀਂ ਕੀ ਕਰਨੇ ਆ, 4 ਲੱਡੂ ਲੈਣੇ ਆ, ਬੂੰਦੀ ਵਾਲੇ 4 ਲੱਡੂ ਲੈ ਕੇ ਉਹਦੇ ਉੱਤੇ 7, ਜਿਹੜੇ 2 ਲੱਡੂ ਆ ਉੱਤੇ 7 ਟਿੱਕੇ ਸੰਧੂਰ ਦੇ ਲਾਉਣੇ ਆ, ਦੋਵਾਂ ਲੱਡੂਆਂ ਦੇ ਉੱਤੇ 7 ਟਿੱਕੇ ਕੱਜਲ ਦੇ ਲਾਉਣੇ ਆ, ਠੀਕ ਹੈ। ਇਹਨਾਂ 4 ਲੱਡੂਆਂ ਨੂੰ ਤਿਆਰ ਕਰ ਲੈਣਾ। ਜਿਹਦੇ ਉੱਤੇ ਮਸਾਣ ਕਿਰਿਆ ਹੋਈ ਹੋਵੇ, ਜਿਹਦੇ ਉੱਤੇ ਕਿਸੇ 'ਤੇ ਵੀ ਮਸਾਣੀ ਜਾਂ ਮਸਾਣ ਕਿਰਿਆ ਲੱਗੀ ਹੋਵੇ, ਉਹਦੇ ਸਿਰ ਤੋਂ ਉਲਟਾ 7 ਵਾਰ ਘੁਮਾ ਲੈਣੇ ਆ। 7 ਵਾਰ ਘੁਮਾ ਕੇ, 7 ਵਾਰ ਘੁਮਾ ਕੇ ਤੁਸੀਂ ਕੀ ਕਰਨਾ, ਇਹਨਾਂ ਨੂੰ ਕੋਈ ਇਹਦੇ ਵਿੱਚ ਕੋਈ ਮੰਤਰ ਨਹੀਂ ਪੜ੍ਹਨਾ, ਕੋਈ ਕੁਛ ਨਹੀਂ ਕਰਨਾ। ਇਹ ਜਿਹੜਾ ਢਾਲਾ ਆ ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ ਦਿਨ ਢਲੇ ਹੋਣਾ 7-8 ਵਜੇ, 8 ਕੁ ਵਜੇ ਨਾਲ, ਠੀਕ ਹੈ, ਸ਼ਾਮ ਨੂੰ। ਅਤੇ ਜਦੋਂ ਉਤਾਰ ਲੈਣਾ, ਫਿਰ ਮਾਤਾ ਮਸਾਣੀ ਨੂੰ ਫਰਿਆਦ ਕਰਨੀ ਹੈ ਕਿ ਹੇ ਮਾਤਾ ਮਸਾਣੀ, ਹੇ ਚੁਗਾਨ ਦੀ ਰਾਣੀ, ਮਾਂ ਚੁਰਾਹੇ ਵਾਲੀ ਮਾਤਾ ਕਹਿ ਲਓ, ਮਸਾਣੀ ਦਾ ਨਾਂ ਲੈ ਲਓ, ਕਿਸੇ 'ਤੇ ਵੀ ਨਾਂ ਲੈ ਲਓ, ਮਾਂ ਮਸਾਣੀ, ਸਾਡੇ ਉੱਤੇ ਕਿਸੇ ਨੇ ਮਸਾਣ ਕਿਰਿਆ ਕੀਤੀ ਹੈ ਜਾਂ ਕਿਸੇ ਇਹਦੇ ਉੱਤੇ ਕੀਤੀ ਹੈ, ਮਸਾਣ ਕਿਰਿਆ ਹੋਈ ਹੈ, ਉਸ ਮਸਾਣ ਨੂੰ ਤੂੰ ਆਪਣੇ ਕੋਲ ਵਾਪਸ ਲੈ ਚੱਲ, ਜਿੱਥੋਂ ਵੀ ਇਹ ਮਸਾਣ ਆਇਆ, ਜਾਂ ਉੱਥੇ ਚਲਾ ਜਾਵੇ ਜਾਂ ਇਹਨੂੰ ਆਪਣੀ ਸ਼ਰਨ 'ਚ ਲੈ ਕੇ ਸਾਡੇ ਤੋਂ ਦੂਰ ਕਰ ਦੇ, ਸਾਨੂੰ ਇਹ ਬਿਲਕੁਲ ਵੀ ਨੁਕਸਾਨ ਨਾ ਪਹੁੰਚਾਵੇ। ਤੁਸੀਂ ਇੰਨੀ ਗੱਲ ਕਹਿ ਲੈਣੀ ਹੈ। ਅਤੇ ਇਹ ਜਿਹੜਾ ਨਾਰੀਅਲ ਹੋਏਗਾ, ਇਹਨੂੰ ਕਿਸੇ ਤੁਸੀਂ ਚੁਰਾਹੇ 'ਤੇ ਰੱਖ ਆਉਣਾ। ਚੁਰਾਹਾ ਇੱਦਾਂ ਦਾ ਕੋਈ ਹੋਵੇ ਘਰ ਤੋਂ ਦੂਰ, ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਦੇਖਦਾ ਨਾ ਹੋਵੇ, ਉੱਦਾਂ ਦਾ ਕੋਈ ਚੁਰਾਹਾ ਲੱਭ ਲਿਓ, ਚਾਹੇ ਦੂਰ ਮਿਲ ਜਾਵੇ, ਜਿੱਥੇ ਵੀ ਮਿਲ ਜਾਵੇ, ਉਸ ਚੁਰਾਹੇ 'ਤੇ ਰੱਖ ਆਉਣਾ। ਆਰਾਮ ਨਾਲ ਕਰਕੇ ਆਉਣਾ, ਕੋਈ ਕਰਨ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਪਿੱਛੇ ਮੁੜ ਕੇ ਨਹੀਂ ਦੇਖਣਾ, ਪਿੱਛੇ ਮੁੜ ਕੇ ਕੋਈ ਵੀ ਚੀਜ਼ ਦੀ ਜ਼ਰੂਰਤ ਨਹੀਂ ਦੇਖਣ ਦੀ, ਅਤੇ ਆਰਾਮ ਨਾਲ ਆ ਜਾਣਾ। ਅਤੇ ਉਸ ਤੋਂ ਬਾਅਦ ਘਰ ਆ ਕੇ ਹੱਥ ਮੂੰਹ ਧੋ ਲੈਣਾ, ਛਿੱਟਾ ਦੇ ਲੈਣਾ ਅਤੇ ਸਭ ਕੁਛ ਤੁਹਾਡਾ ਜੋ ਵੀ ਹੈ ਠੀਕ ਹੋ ਜਾਏਗਾ। ਜਿਹੜੀ ਇਹ ਕਿਰਿਆ ਆ, ਜਿਹੜਾ ਤੁਸੀਂ ਇਹ ਕੰਮ ਕਰਨਾ ਆ, ਇਹ ਤੁਸੀਂ ਲਗਾਤਾਰ 5 ਸ਼ਨੀਵਾਰ ਕਰ ਦੇਣਾ, ਤੁਹਾਡਾ ਜਿਹੜਾ ਮਸਾਣ ਆ ਪੂਰੀ ਤਰ੍ਹਾਂ ਚੱਲ ਜਾਏਗਾ। ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ।